ਘਰ ਉਗਾਈਆਂ ਸਬਜ਼ੀਆਂ ਦੀ ਵੀ ਗੱਲ ਹੀ ਵੱਖਰੀ ਹੁੰਦੀ ਹੈ। ਕਈ ਵਾਰੀ ਤਾਂ ਇੰਨੀਆਂ ਥੋੜ੍ਹੀਆਂ ਜਿਹੀਆਂ ਹੁੰਦੀਆਂ ਨੇ ਕਿ ਸੋਚੀਦਾ ਕਿ ਇਹਨਾਂ ਦਾ ਕੀ ਬਣਾਈਏ, ਤੇ ਕਈ ਵਾਰੀ ਇਹਨਾਂ ਦੀ ਕੋਈ ਐਸੀ ਅਮੇਜਿੰਗ ਜਿਹੀ ਰੈਸਪੀ ਬਣ ਜਾਂਦੀ ਹੈ ਕਿ ਸੋਚੀਦਾ ਕਿ ਵੀਡੀਓ ਸ਼ੂਟ ਕੀਤੀ ਹੁੰਦੀ ਤੇ ਰੈਸਪੀ ਬਣਾ ਲੈਂਦੇ। ਤੇ ਚਲੋ ਅੱਜ ਅਸੀਂ ਤੋੜੇ ਥੋੜ੍ਹੇ ਜਿਹੇ ਬੈਂਗਣ। ਬਾਹਰ ਮੈਂ ਦੇਖਿਆ ਤੇ ਸਿਰਫ ਛੋਟੇ ਛੋਟੇ ਪੰਜ ਹੀ ਬੈਂਗਣ ਲੱਗੇ ਹੋਏ ਸੀ ਜਿਹੜੇ ਮੈਂ ਤੋੜ ਕੇ ਲਿਆਂਦੇ, ਤੇ ਇਹਨਾਂ ਦੀ ਇੱਕ ਅਮੇਜ਼ਿੰਗ ਜਿਹੀ ਰੈਸਪੀ ਬਣਾਉਂਦੇ ਆ ਜੋ ਕਿ ਬਹੁਤ ਹੀ ਯਮੀ ਤੇ ਟੇਸਟੀ ਬਣ ਕੇ ਤਿਆਰ ਹੋਈ। ਮੈਂ ਇਹਨਾਂ ਨੂੰ ਅੱਜ ਇੱਕ ਅਲੱਗ ਹੀ ਤਰੀਕੇ ਨਾਲ ਬਣਾਇਆ। ਅਸੀਂ ਬੈਂਗਣ ਲੈ ਲਏ ਤੇ ਉਹਨਾਂ ਨੂੰ ਇਸ ਤਰ੍ਹਾਂ ਕੱਟ ਲਗਾ ਕੇ ਤੇ ਮਸਾਲਾ ਰਲਾ ਕੇ ਵਿੱਚ ਇਹਨਾਂ ਦੇ ਫਿਲਿੰਗ ਮਸਾਲੇ ਨਾਲ ਪਹਿਲਾਂ ਕਰ ਲਈ, ਤੇ ਤੁਸੀਂ ਕੋਈ ਵੀ ਬੇਸਿਕ ਮਸਾਲੇ ਆਪਣੇ ਸਵਾਦ ਅਨੁਸਾਰ ਲੈ ਸਕਦੇ ਹੋ। ਫਿਰ ਅਸੀਂ ਇੱਕ ਅੱਧਾ ਪੌਣਾ ਕੱਪ ਵੇਸਣ ਲਿਆ ਤੇ ਉਹਦੇ ਵਿੱਚ ਅਸੀਂ ਬਾਕੀ ਬਚੇ ਮਸਾਲੇ ਐਡ ਕਰ ਦਿੱਤੇ। ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਪਿਆਜ਼ ਤੇ ਹਰੀ ਮਿਰਚ ਵੀ ਮੈਂ ਐਡ ਕਰ ਦਿੱਤੀ, ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਸ ਤਰ੍ਹਾਂ ਦੀ ਕੰਸਿਸਟੈਂਸੀ ਦੇ ਨਾਲ ਇਹਦਾ ਇੱਕ ਘੋਲ ਤਿਆਰ ਕਰਨਾ ਹੈ। ਤੇ ਉਹਦੇ ਵਿੱਚ ਇਹਨਾਂ ਨੂੰ ਬੈਂਗਣਾਂ ਨੂੰ ਅਸੀਂ ਜਿਹੜੇ ਅਸੀਂ ਇਸ ਤਰ੍ਹਾਂ ਕੱਟ ਲਗਾਏ ਹੋਏ ਨੇ, ਪੂਰੀ ਤਰ੍ਹਾਂ ਡਿਪ ਕਰਕੇ ਵੇਸਣ ਦੇ ਨਾਲ ਕੋਟਿੰਗ ਕਰ ਲੈਣੀ ਹੈ ਇਹਨਾਂ ਦੀ। ਤੇ ਇਹਨਾਂ ਨੂੰ ਚਾਹੇ ਤੁਸੀਂ ਜ਼ਿਆਦਾ ਆਇਲ ਪਾ ਕੇ ਡੀਪ ਫਰਾਈ ਕਰ ਲਓ, ਲੇਕਿਨ ਮੈਂ ਫਰਾਇੰਗ ਪੈਨ ਦੇ ਉੱਤੇ ਥੋੜ੍ਹਾ ਕੜਛੀ ਡੇਢ ਕੜਛੀ ਤੇਲ ਪਾਈ ਸੀ, ਤੇਲ ਦੀ ਪਾਈ ਸੀ, ਤੇ ਉਹਦੇ ਵਿੱਚ ਹੀ ਇਹਨਾਂ ਨੂੰ ਫਰਾਈ ਕਰ ਲਿਆ। ਲੇਕਿਨ ਇਸ ਤਰ੍ਹਾਂ ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਟੇਸਟੀ ਬਣੇ। ਇਹਨਾਂ ਨੂੰ ਅਸੀਂ ਇਸ ਤਰ੍ਹਾਂ ਸਾਰਿਆਂ ਨੂੰ ਫੈਲਾ ਕੇ ਰੱਖ ਲੈਣਾ ਵਾ, ਤੇ ਜਿਹੜਾ ਵੇਸਣ ਦਾ ਘੋਲ ਬਚਣਾ ਵਾ ਉਹ ਵੀ ਥੋੜ੍ਹਾ ਜਿਹਾ ਅਸੀਂ ਉੱਪਰ ਇਹਨਾਂ ਦੇ ਪਾ ਦੇਣਾ ਬਾਅਦ ਚੋਂ। ਫਿਰ ਅਸੀਂ ਇਹਨਾਂ ਨੂੰ ਸਾਈਡ 'ਤੇ ਪਏ ਹੋਏ ਤੇਲ ਨੂੰ ਇਹਨਾਂ ਦੇ ਉੱਪਰ ਵੀ ਪਾਵਾਂਗੇ ਕਿ ਥੋੜ੍ਹਾ ਨਾਲ ਨਾਲ ਇਹ ਉੱਪਰੋਂ ਵੀ ਪੱਕਦੇ ਰਹਿਣ। ਫਿਰ ਇਹਨਾਂ ਦੀਆਂ ਅਸੀਂ ਸਾਈਡਾਂ ਚੇਂਜ ਕਰਕੇ ਤੇ ਥੋੜ੍ਹੀ ਦੇਰ ਲਈ ਢੱਕ ਕੇ ਵੀ ਪਕਾ ਲੈਣਾ ਹੈ ਕਿ ਥੋੜ੍ਹਾ ਵਿੱਚੋਂ ਵੀ ਇਹ ਪੱਕ ਜਾਣ। ਚਾਰ ਪੰਜ ਮਿੰਟ ਲਈ ਮੈਂ ਢੱਕ ਕੇ ਪਕਾ ਲਿਆ ਸੀ। ਤੇ ਇੰਨਾ ਧਿਆਨ ਰਹੇ ਕਿ ਅਸੀਂ ਇਹਨਾਂ ਨੂੰ ਬਹੁਤ ਮੀਡੀਅਮ ਗੈਸ 'ਤੇ, ਘੱਟ ਸੇਕ 'ਤੇ ਪਕਾਉਣਾ ਹੈ, ਫੁੱਲ ਗੈਸ 'ਤੇ ਨਹੀਂ ਪਕਾਉਣਾ ਕਿ ਸੜ ਜਾਣ। ਅਲਟ ਪਲਟ ਕੇ ਇਹਨਾਂ ਨੂੰ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਅਸੀਂ ਪਕਾ ਲਾਂਗੇ। ਤੇ ਬਹੁਤ ਹੀ ਵਧੀਆ ਜੇ ਕ੍ਰਿਸਪੀ ਜੇ ਬੈਂਗਣ ਬਣ ਕੇ ਸਵਾਦ ਹੋਏ, ਜੋ ਕਿ ਬੈਂਗਣ ਵੈਸੇ ਤਾਂ ਬੱਚੇ ਪਸੰਦ ਨਹੀਂ ਕਰਦੇ, ਤੇ ਇਸ ਤਰ੍ਹਾਂ ਬਣਾਏ ਹੋਏ ਬੱਚਿਆਂ ਨੇ ਬਹੁਤ ਖੁਸ਼ ਹੋ ਕੇ ਖਾਧੇ।
ਤਿਆਰ ਹੋਏ।
ਤੁਸੀਂ ਵੀ ਬਣਾ ਕੇ ਇਸ ਤਰ੍ਹਾਂ ਖਾ ਸਕਦੇ ਹੋ, ਤੇ ਬਣਾ ਕੇ ਖਾਇਓ, ਨਾਲੇ ਮੈਨੂੰ ਦੱਸਿਓ ਕਿਵੇਂ ਬਣੇ ਤੇ ਕਿਵੇਂ ਲੱਗੀ ਰੈਸਪੀ। ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੀਆਂ ਵੀਡੀਓਜ਼ ਨੂੰ ਫੋਲੋ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ।